ਮਸਲਾ ਉਹਨਾਂ ਦਾ ਕਾਫੀ ਫੈਲਿਆ ਹੋਇਆ ਹੈ, ਖਿਲਰਿਆ ਹੋਇਆ। ਬੋਹੜ ਸਾਹਿਬ ਦਾ ਮਸਲਾ ਬੋਹੜ ਸਾਹਿਬ ਵਾਂਗੂ ਖਿਲਰਿਆ ਫਿਰਦਾ ਹੈ। ਸਪੀਕਰ ਸਾਹਿਬ ਤੱਕ ਨੂੰ ਵਿੱਚ ਇਨਵੋਲਵ ਹੋਣਾ ਪਿਆ, ਪਾਰਟੀਸਪੇਟ ਕਰਨੀ ਪਈ ਗੱਲ ਦੇ ਵਿੱਚ ਕਿ ਭਾਈ ਤੁਸੀਂ ਇਹਨੂੰ ਲਿਆਓ ਖਿੱਚ ਕੇ ਗੱਲ ਨੂੰ, ਹਨਾ। ਕੀ ਪੂਰਾ ਮਸਲਾ ਹੈ, ਮਾੜਾ ਜਿਹਾ ਜੜ ਤੋਂ ਦੱਸ ਦਿਓ ਸਾਨੂੰ।
ਨਹੀਂ ਨਹੀਂ ਤੇ ਆਮ ਤੌਰ ਤੇ ਸਪੀਕਰ ਸਾਹਿਬ ਕਹਿੰਦੇ ਬੈਠੋ ਬੈਠੋ ਬੈਠੋ, ਤੁਸੀਂ ਬੈਠੋ।
ਹਾਂ,
ਐਤਕੀ ਕਹਿੰਦੇ ਵੀ ਤੁਸੀਂ ਆਓ, ਡੀਜੀਪੀ ਨੂੰ ਤਲਬ ਕਰ ਲਿਆ ਕਿ ਤੁਸੀਂ ਆਓ, ਬੈਠਣਾ ਨਹੀਂ, ਤੁਸੀਂ ਆਓ, ਹੁਣ ਤੁਹਾਡੀ ਤੇ ਬੈਠਕ ਖਤਮ ਕਰੀਏ।
ਤੁਸੀਂ ਆਓ, ਤੁਸੀਂ ਆਓ। ਹਾਂਜੀ, ਬਿਲਕੁਲ
ਦੇਖੋ, ਇਹ ਮਾਮਲਾ ਵਾਕਈ ਇੱਕ ਤਰ੍ਹਾਂ ਨਾਲ ਕਹਿ ਲਓ ਨਾ ਕਿ ਕਾਫੀ ਉਲਝਵਾਂ ਵੀ ਬਣ ਗਿਆ ਤੇ ਕਾਫੀ ਤਿੱਖਾ ਵੀ ਬਣ ਗਿਆ।
ਜੀ।
ਹੁਣ ਇਸ ਮਾਮਲੇ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਤੇ ਪੂਰਾ ਬਈ ਕਹਿ ਲਓ ਕਿ ਝੰਡਾ ਹੀ ਚੁੱਕ ਲਿਆ। ਉਹ ਤੇ ਕਹਿੰਦੇ ਕਿ ਸਾਰਾ ਕੁਝ ਜਿਹੜਾ ਹੈ ਤਾਂ ਹੋਈ ਦੂਜੇ ਸਾਈਡ ਤੋਂ ਰਿਹਾ।
ਜੀ
ਉੱਤੇ ਕਹਿੰਦੇ ਆ ਕਿ ਸਦਨ ਦੀ ਕੁਵਰਤੋਂ ਹੋਈ ਹੈ ਇਸ ਮਾਮਲੇ 'ਚ।
ਜੀ।
ਵੈਸੇ ਦੇਖੋ, ਮੈਂ ਲੰਮੇ ਸਮੇਂ ਤੋਂ ਮੀਡੀਆ ਨਾਲ ਜੁੜਿਆ, ਲੰਮੇ ਸਮੇਂ ਤੋਂ ਹੁਣ ਮੈਂ ਕਹਿ ਸਕਦਾ, ਅੱਗੇ ਕਹੀਦਾ ਸੀਗਾ ਕਿ ਨਵੇਂ ਹੀ ਆਏ ਆ, ਹੁਣ ਖਾਸਾ ਟਾਈਮ ਹੋ ਗਿਆ।
ਜੀ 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 ਜੀ
ਚਲੋ ਮੈਂ ਕਦੇ ਆਪਣੀ ਇਸ ਚਲੋ ਜਿੰਨੀ ਵੀ ਨੌਕਰੀ ਕੀਤੀ ਆ ਦਸ ਬਾਰਾਂ ਸਾਲ ਦੀ, ਇਹਦੇ 'ਚ ਮੈਂ ਨਹੀਂ ਸੀ ਇਸ ਤਰ੍ਹਾਂ ਵੇਖਿਆ ਕਦੇ ਯਾਰ ਕਿ ਥਾਣੇਦਾਰ ਦਾ ਹੀ ਮਾਮਲਾ ਚੱਕਤਾ ਸਪੀਕਰ ਸਾਹਿਬ ਨੇ ਤੇ ਹਾਊਸ ਨੂੰ ਕਿਹਾ ਕਿ ਹੁਣ ਕੀ ਕਾਰਵਾਈ ਕੀਤੀ ਜਾਵੇ।
ਹੂੰ ਤਾਂ ਹੀ ਕਰਕੇ ਮਸਲਾ ਇਹਨਾਂ ਅੱਗੇ ਆਇਆ
ਅੱਛਾ, ਕਮਾਲ ਦੀ ਗੱਲ ਇਹ ਵੇਖੋ ਕਿ ਰਾਏ ਲੈਣ ਵਾਸਤੇ ਕਿਹਨੂੰ ਉਠਾਇਆ? ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ। ਅੱਛਾ, ਇਹ ਤੋਂ ਵੀ ਕਮਾਲ ਦੀ ਗੱਲ ਦੇਖੋ ਕਿ ਲਾਅ ਐਂਡ ਆਰਡਰ ਕਿਹਦੇ ਕੋਲ ਆ? ਮਾਨ ਸਾਹਿਬ ਕੋਲ।
ਜੀ, ਮਾਨ ਸਾਹਿਬ ਕੋਲ।
ਇਹ ਗੱਲਾਂ ਕਿੱਧਰ ਦੀਆਂ ਕਿੱਧਰ ਨੂੰ ਤੁਰੀ ਜਾਂਦੀਆਂ ਨੇ, ਮੈਨੂੰ ਤੇ ਸੁਰ ਨਹੀਂ ਲੱਗਦਾ। ਅੱਛਾ, ਉਸ ਤੋਂ ਬਾਅਦ ਫਿਰ ਹੁਣ Bohar Singh ਵਾਲਾ ਮਾਮਲਾ ਤੇ ਵਾਕਿਆ ਸਰ ਇਸ ਕਦਰ ਫੈਲ ਗਿਆ ਹੈ ਕਿ ਸੁਖਪਾਲ ਸਿੰਘ ਖਹਿਰਾ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਬਈ ਇਹ ਸ਼ਿਕਾਇਤ ਬਹੁਤ ਪੁਰਾਣੀ ਆ ਤੇ ਸਪੀਕਰ ਸਾਹਿਬ ਦੇ ਭਰਾ ਨੇ ਕਥਿਤ ਤੌਰ ਤੇ ਇਸੇ ਥਾਣੇਦਾਰ ਨੂੰ ਗਾਲਾਂ ਕੱਢੀਆਂ।
ਹਾਂਜੀ। ਹੂੰ
ਜਦੋਂ ਅਸੀਂ ਇਸ ਕਹਾਣੀ 'ਚ ਪਏ ਤੇ ਵਾਕਿਆ ਕਹਾਣੀ ਦਿਲਚਸਪ ਸੀ। ਦੇਖੋ, ਕਾਗਜ਼ ਕੂਗਜ਼ ਕੱਢੇ ਕੁਝ ਜਿਹੜੇ ਸਾਡੇ ਕਹਿ ਲਓ ਕਿ ਭਰਾ ਨੇ ਛੋਟੇ ਮੀਡੀਆ ਦੇ ਵਿੱਚ, ਕੁਝ ਉਹਨਾਂ ਦੀ ਇਮਦਾਦ ਲੈ ਲਈਦੀ ਆ ਜਿਹੜੇ ਫੀਲਡ ਵਗੈਰਾ ਕਰਦੇ ਆ, ਕਾਫੀ ਕੁਝ ਹੈ ਸਾਹਿਬ ਇਹਦੇ 'ਚ।
ਜੀ ਇਹ
ਤਾਂ ਗੱਲ ਇਹ ਆ ਸਾਹਿਬ ਕਿ ਇੱਕ ਤੇ ਜਿਹੜੀ ਇਹ ਸ਼ਿਕਾਇਤ ਹੈ, ਹੁਣ ਇਹਦੇ ਤੇ ਸ਼ੁਰੂਆਤ ਕਰ ਦਿੰਦੇ ਆ।
ਹਾਂਜੀ।
ਇਹ ਜਿਹੜੀ ਸ਼ਿਕਾਇਤ ਹੈ, ਸ਼ਿਕਾਇਤਕਰਤਾ ਨੂੰ ਗੈਂਗਸਟਰ ਦੱਸਿਆ ਗਿਆ। ਅਸੀਂ ਸ਼ਿਕਾਇਤਕਰਤਾ ਤੱਕ ਪਹੁੰਚੇ, ਚਲੋ ਗੱਲ ਕਰਨ ਵਾਸਤੇ ਪਹਿਲਾਂ ਤਿਆਰ ਨਹੀਂ ਸਨ ਜਿਹੜੇ ਅਨੰਦਦੀਪ ਜੀ ਹੈ।
ਜੀ
ਫਿਰ ਬਾਅਦ ਦੇ ਵਿੱਚ ਚਲੋ ਉਹਨਾਂ ਨੇ ਮਤਲਬ ਕਿ ਰਿਗਾਰਡ ਕੀਤਾ, ਕਹਿੰਦੇ ਜੀ ਚਲੋ ਅਸੀਂ ਜਾਣਕਾਰੀ ਦੇ ਦਿੰਦੇ ਤੁਹਾਨੂੰ। ਜਿਹੜਾ ਸ਼ਿਕਾਇਤਕਰਤਾ ਹੈ, ਜਿਸ ਨੂੰ ਗੈਂਗਸਟਰ ਕਿਹਾ ਗਿਆ ਤੇ ਜਿਸ ਨੂੰ ਗੈਂਗਸਟਰ ਲਿਖਿਆ ਗਿਆ, ਅਸੀਂ ਉਹਦੇ ਨਾਲ ਡਾਇਰੈਕਟਲੀ ਗੱਲ ਕੀਤੀ ਕਿ ਭਰਾ ਤੁਸੀਂ ਗੈਂਗਸਟਰ ਹੋ, ਡਰ ਵੀ ਲੱਗਦਾ ਨਾ।
ਜੀ। ਹੂੰ ਜੀ, ਬਿਲਕੁਲ ਬਿਲਕੁਲ।
ਉਹਨਾਂ ਨੇ ਆਪਦੀ ਕਹਾਣੀ ਦੱਸੀ। ਉਹ ਇੱਕ ਤੇ ਬੇਅਦਬੀ ਵਾਲੇ ਕੇਸ ਦੇ ਵਿੱਚ ਗਵਾਹ ਨੇ, ਉਹਨਾਂ ਨੇ ਆਪ ਦੱਸਿਆ, ਸਾਡੇ ਕੋਲ ਕੋਈ ਡਾਕੂਮੈਂਟ ਤਾਂ ਨਹੀਂ, ਇੱਕ ਐਫ ਆਈ ਆਰ the number ਭੇਜਿਆ, ਦਿਆਲਪੁਰਾ ਭਾਈ ਕਾ ਜਿਹੜਾ ਮਾਮਲਾ ਹੈ ਨਾ, ਉਹਦੇ 'ਚ ਕਿਹਾ ਕਿ ਮੈਂ ਗਵਾਹ ਵਾਂ ਤੇ ਮੈਨੂੰ ਕੋਈ ਸਿਕਿਉਰਿਟੀ ਸਿਕਿਉਰਿਟੀ ਨਹੀਂ ਮਿਲੀ, ਦੂਜਿਆਂ ਨੂੰ ਮਿਲੀ ਹੋਈ ਹੈ।
ਜੀ ਜੀ। ਜੀ ਜੀ ਉਹਨਾਂ ਨੇ ਆਪ ਦੱਸੀ ਇਹ ਗੱਲ ਵਰਬਲੀ। ਜੀ।
ਹਾਂਜੀ, ਵਰਬਲੀ ਮੈਨੂੰ ਦੱਸਿਆ। ਫਿਰ ਉਹਨਾਂ ਨੇ ਐਫ ਆਈ ਆਰ ਨੰਬਰ ਵੀ ਭੇਜਿਆ। ਦੂਜੀ ਚੀਜ਼ ਉਹ ਕਹਿੰਦੇ ਕਿ ਇੱਕ ਮੁਕੱਦਮਾ ਮੇਰੇ ਤੇ ਦਰਜ ਹੁੰਦਾ ਦੋ ਹਜ਼ਾਰ ਚੌਦਾਂ 'ਚ,
ਹੂੰ
ਸ਼ਾਇਦ ਹਥਿਆਰਾਂ ਵਾਲਾ ਸੀਗਾ, ਜੋੜਿਆ ਗਿਆ।
ਜੀ।
ਉਦੋਂ ਗੈਂਗਸਟਰ ਸ਼ਬਦ ਘੱਟ ਇਸਤੇਮਾਲ ਹੁੰਦਾ ਹੋਏਗਾ ਸ਼ਾਇਦ। ਤਾਂ ਉਸ ਵੇਲੇ ਕਹਿੰਦੇ ਕਿ ਵੀ ਮੈਨੂੰ ਜੇਲ੍ਹ ਭੇਜਿਆ ਗਿਆ, ਉਸ ਤੋਂ ਬਾਅਦ ਮੈਂ ਰਿਹਾ ਹੋ ਕੇ ਆ ਗਿਆ।
ਜੀ।
ਇੱਕ ਮੁਕੱਦਮਾ ਹੋਰ ਪਾਇਆ ਗਿਆ ਦੋ ਹਜ਼ਾਰ ਪੰਦਰਾਂ 'ਚ, ਜਿਸ ਮੁਕੱਦਮੇ ਦਾ ਰੌਲਾ ਹੈ ਉਹਦੇ 'ਚ ਕਹਿੰਦੇ ਕਿ ਪੁਲਿਸ ਨੇ ਆਪ ਹੀ ਕੈਂਸਲੇਸ਼ਨ ਪਾ ਦਿੱਤੀ, ਮੈਨੂੰ ਪਤਾ ਹੀ ਨਹੀਂ।
ਹੂੰ। ਅੱਛਾ, ਆਪ ਹੀ ਕੈਂਸਲ ਕਰ ਜੀ।
ਉਹ ਕੈਂਸਲੇਸ਼ਨ ਕੋਰਟ ਨੇ ਮੰਨੀ ਨਹੀਂ, ਵਾਪਸ ਆ ਗਈ। ਤੇ ਤਦ ਇਹ ਤਤਕਾਲੀ ਮੁਨਸ਼ੀ ਹੁੰਦੇ ਸਨ Bohar Singh ਹੋਰੇ, ਉਹ ਕਹਿੰਦੇ ਕਿ ਮੈਨੂੰ ਇਹਨਾਂ ਨੇ ਕਿਹਾ ਤੇਰਾ ਕੰਮ ਹੋ ਜਾਏਗਾ, ਤੇ ਮੈਂ ਵੀ ਕਿਹਾ ਕਿ ਚਲੋ ਯਾਰ ਕੋਈ ਗੱਲ ਨਹੀਂ।
Bohar Singh, A S I Bohar Singh
ਕਹਿੰਦੇ ਕਿ ਗੱਲ ਦੋ ਲੱਖ ਚ ਮੁੱਕੀ ਸੀ ਸਾਡੀ।
ਜੀ।
ਠੀਕ ਹੈ ਸਾਹਿਬ, ਇਹ ਕਹਿੰਦੇ ਕਿ ਦੋ ਲੱਖ ਚ ਗੱਲ ਮੁੱਕੀ ਸੀਗੀ ਤੇ ਲੱਖ ਰੁਪਈਆ ਇਹਨੇ ਪਹਿਲਾਂ ਸਾਥੋਂ ਲੈਣਾ ਸੀਗਾ ਕਥਿਤ ਤੌਰ ਤੇ।
ਜੀ।
ਉਹ ਕਹਿੰਦੇ ਆ ਕਿ ਜੀ ਫੇਰ ਹੋਇਆ ਕੀ ਕਿ ਅਸੀਂ ਲੱਖ ਰੁਪਈਆ ਦੇ ਦਿੱਤਾ, ਉਹ ਮਾਮਲਾ ਇਸ ਤੋਂ ਪਹਿਲਾਂ ਹੱਲ ਹੁੰਦਾ, ਇਹ ਸਾਹਿਬ ਉੱਥੋਂ ਬਦਲ ਗਏ।
ਜੀ।
ਇਹਨਾਂ ਦੀ ਬਦਲੀ ਹੋ ਗਈ ਜਿਹੜੀ ਨਵੀਂ ਜੇਲ੍ਹ ਬਣੀ ਆ ਫਰੀਦਕੋਟ ਦੀ, ਉਹਦੀ ਚੌਂਕੀ 'ਚ।
ਜੀ।
ਉਹ ਕਹਿੰਦੇ ਵੀ ਮੈਂ ਉੱਥੇ ਮੁਲਾਕਾਤ ਕਰਨ ਗਿਆ ਕਿਸੇ ਸੱਜਣ ਬੇਲੀ ਦੀ, ਤੇ ਜਾਂਦਿਆਂ ਨੂੰ ਇਹ ਮਿਲ ਗਏ ਤੇ ਇਹਨਾਂ ਨੇ ਕਿਹਾ ਕਿ ਬਈ ਕਰਦੇ ਆ ਗੱਲ, ਇਹ ਹੈ ਉਹ ਹੈ। ਉਸ ਤੋਂ ਬਾਅਦ ਲੱਖ ਰੁਪਈਆ ਹੋਰ ਮੰਗਿਆ ਜਿਹੜਾ ਕਿ ਰਹਿੰਦਾ ਸੀਗਾ।
ਲਮਕਾਈ ਗਏ
ਮਤਲਬ ਕਿ ਇਸ ਤਰ੍ਹਾਂ ਇਹ ਕੰਮ ਚੱਲਦਾ ਗਿਆ ਚੱਲਦਾ ਗਿਆ। ਉਹ ਕਹਿੰਦੇ ਕਿ ਕਈ ਸਾਲ ਹੀ ਲੰਘ ਗਏ ਫਿਰ, ਮਤਲਬ ਕਿ ਚੱਲਿਆ ਤਾਂ ਪੰਦਰਾਂ ਦਾ ਮਾਮਲਾ ਸੀਗਾ, ਤੁਰਦਾ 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 ਵੀਹ ਇੱਕੀ ਤੱਕ ਆ ਗਿਆ।
ਜੀ। ਹਾਂਜੀ। ਹੂੰ।
ਉਸ ਤੋਂ ਬਾਅਦ ਇਹ ਕਹਿੰਦੇ ਆ ਕਿ ਜੀ ਮੇਰੇ ਤੇ ਇੱਕ ਮੁਕੱਦਮਾ ਵੀ ਲੱਗਾ ਤਿੰਨ ਸੌ ਦੋ ਦਾ, ਉਹਦੇ ਵਿੱਚ ਵੀ ਜ਼ਮਾਨਤ ਮਿਲ ਗਈ।
ਜੀ।
ਦੂਜੇ ਕੇਸ ਜਿਹੜੇ ਆ, ਯਾਨੀ ਉਹ ਸਿਰਫ ਦੋ ਕਹਿ ਲਓ ਕਿ ਕੇਸ ਇਹਨਾਂ ਤੇ ਇਸ ਵੇਲੇ ਚੱਲਦੇ ਆ।
ਹੂੰ।
ਜਿਹੜਾ ਸ਼ਿਕਾਇਤ ਕਰਤਾ ਹੈ, ਸ਼ਿਕਾਇਤਕਰਤਾ ਕਹਿੰਦਾ ਮੈਂ ਖੁਦ ਹੈਰਾਨ ਆ ਕਿ ਮੈਨੂੰ ਗੈਂਗਸਟਰ ਕਹੀ ਜਾ ਰਹੇ ਨੇ, ਮੈਂ ਤਾਂ ਹਾਈ ਕੋਰਟ ਦਾ ਰੁਖ ਕਰੂੰਗਾ।
ਜੀ। ਜੀ।
ਬਈ ਕਮਾਲ ਦੀ ਗੱਲ ਆ ਕਿ ਮੈਂ ਤਾਂ ਸ਼ਿਕਾਇਤ ਕਰਤਾ, ਕਿ ਗੈਂਗਸਟਰ ਸ਼ਿਕਾਇਤਕਰਤਾ ਨੇ ਅੱਜ ਕੱਲ੍ਹ?
ਹੂੰ। ਆਹੋ ਬਿਲਕੁਲ, ਉਲਟਾ ਚੋਰ ਕੋਤਵਾਲ ਕੋ ਡਾਂਟੇ
ਤੁਹਾਡੀ ਐਂਟੀ ਕਰਪਸ਼ਨ ਮੂਵਮੈਂਟ 'ਚ ਮੈਂ ਤਾਂ ਹਿੱਸਾ ਪਾ ਰਿਹਾ ਵਾਂ, ਇਹ ਬੜੀ ਅਜੀਬੋ ਗਰੀਬ ਗੱਲ ਹੈ।
ਜੀ। ਮੈਨੂੰ ਫੜੀ ਬੈਠੇ ਹੈ।
ਉਹ ਕੇਸ ਤਾਂ ਹੁਣ ਇੱਕ ਦੋ ਕੇਸ ਯਾਰ ਲੱਗ ਜਾਂਦੇ ਆ, ਜਾਇਜ਼ ਜਾਂ ਨਜਾਇਜ਼ ਉਹ ਅਦਾਲਤ ਨੇ ਤੈਅ ਕਰਨਾ, ਸਰ ਆਪਾਂ ਨਹੀਂ ਕਰ ਸਕਦੇ।
ਜੀ ਬਿਲਕੁਲ ਬਿਲਕੁਲ।
ਅਗਲੇ ਨੇ ਆਪਦੀ ਗੱਲ ਇਮਾਨਦਾਰੀ ਨਾਲ ਦੱਸੀ ਕਿ ਭਾਈ ਤੁਹਾਨੂੰ ਮੈਂ ਦੱਸ ਦੇਣਾ, ਹੋਰ ਕਿਸੇ ਨਾਲ ਮੈਂ ਗੱਲ ਨਹੀਂ ਕਰ ਰਿਹਾ।
ਜੀ।
ਤਾਂ ਬਾਈ ਫੇਰ ਉਸ ਤੋਂ ਬਾਅਦ ਮੈਂ ਸਵਾਲ ਕੀਤਾ ਕਿ ਤੁਹਾਡਾ ਇਹਨਾਂ ਨਾਲ ਆਮ ਆਦਮੀ ਪਾਰਟੀ ਵਾਲਿਆਂ ਨਾਲ ਕੋਈ ਲੈਣਾ ਦੇਣਾ ਤੇ ਨਹੀਂ? ਉਹ ਕਹਿੰਦੇ ਜੀ ਮੇਰਾ ਕੋਈ ਲੈਣਾ ਦੇਣਾ ਨਹੀਂ, ਅਸੀਂ ਤੇ ਕਾਂਗਰਸੀ ਸੀਗੇ ਕਿਸੇ ਟਾਈਮ, ਤੇ ਅਕਾਲੀ ਰਾਜ 'ਚ ਸਾਡੇ ਤੇ ਪਰਚੇ ਹੋਏ ਆ।
ਹੂੰ। ਜੀ।
ਚਲੋ ਆ ਉਹਨਾਂ ਦੀ ਕਹਾਣੀ ਨਿਕਲੀ। ਉਹ ਕਹਿੰਦੇ ਆ ਕਿ ਹੁਣ ਮੈਂ ਬੀਤੇ ਦਿਨੀ ਇਹ ਇੱਕ E-Mail ਕੀਤਾ ਸੀ ਜਿਹਦੇ ਤੇ ਹਿਲਜੁਲ ਹੋਈ ਆ।
ਜੀ।
ਤੇ ਕਮਾਲ ਦੀ ਗੱਲ ਇਹ ਆ ਕਿ ਇੱਕ ਜਿਹੜਾ ਕਹਿ ਲਓ ਕਿ ਰੁਕਾ ਉਹਨੇ ਵੀ ਕਟਵਾਇਆ ਹੋਇਆ Bohar Singh ਨੇ।
ਹੂੰ।
Bohar Singh ਕਹਿੰਦਾ ਹੈ ਕਿ ਬਈ ਜੋ ਸਪੀਕਰ ਸਾਹਿਬ ਦੇ ਭਰਾਤਾ ਨੇ, ਹਾਲਾਂਕਿ ਐਫ ਆਈ ਆਰ ਨਹੀਂ ਮੈਨੂੰ ਲੱਗਦਾ ਡੀ ਡੀ ਆਰ ਹੀ ਆ, ਕਿ ਇਹਨਾਂ ਦੇ ਜਿਹੜੇ ਭਰਾਤਾ ਨੇ ਕਥਿਤ ਤੌਰ ਤੇ ਉਹਨਾਂ ਦਾ ਇੱਕ ਮੋਬਾਈਲ ਨੰਬਰ ਦਿੱਤਾ ਗਿਆ ਹੈ ਕਿ ਇਹਦੇ ਤੋਂ ਕਾਲ ਕਰਕੇ ਮੈਨੂੰ ਗੰਦੀਆਂ ਗਾਲਾਂ ਕੱਢੀਆਂ।
ਜੀ।
ਉਹ ਗੰਦੀਆਂ ਗਾਲਾਂ ਤੇ ਕੋਈ ਬੰਦਾ ਸੁਣ ਨਹੀਂ ਸਕਦਾ।
ਹੂੰ।
ਸਪੀਕਰ ਸਾਹਿਬ ਦਾ ਜਿਹੜਾ ਉਹ ਕਹਿ ਲਓ ਕਿ ਆ ਨੰਬਰ ਦਿੱਤਾ ਗਿਆ ਭਰਾ ਦਾ, ਇਸੇ ਹੀ ਨੰਬਰ ਤੇ ਆਪਾਂ ਕੰਟੈਕਟ ਵੀ ਕੀਤਾ ਸੀਗਾ, ਫੋਨ ਬੰਦ ਆ ਰਿਹਾ ਸੀਗਾ, WhatsApp ਕਾਲ ਉਹਨਾਂ ਨੇ ਚੱਕੀ ਨਹੀਂ ਹੈ।
ਜੀ। ਜੀ।
ਤੇ Bohar Singh ਨੂੰ ਵੀ ਕਾਲ ਕੀਤੀ ਸੀ, Bohar Singh ਹੋਰੀ ਵੀ ਫੋਨ ਆਫ ਕਰਕੇ ਬੈਠੇ ਆ, ਨਹੀਂ ਤਾਂ ਉਹਨਾਂ ਨੂੰ ਵੀ ਕੁਝ ਸਵਾਲ ਹੋ ਸਕਦੇ ਸਨ ਕਿ ਭਾਈ ਕੀ ਮਾਜ਼ਰਾ, ਕੀ ਮਾਮਲਾ ਹੈ।
ਹੂੰ
ਤਾਂ ਹੁਣ ਜਿਹੜਾ ਇਹ ਮਾਮਲਾ ਹੈ ਇਹ ਹੁੰਦਾ ਹੈ ਰਜਿਸਟਰਡ। ਹੁਣ ਦੇਖੋ ਉਹ ਤੰਦ ਜੁੜ ਗਈ ਨਾ, ਮੈਂ ਤੁਹਾਨੂੰ ਦੱਸਿਆ ਕਿ ਉਹ ਸ਼ਿਕਾਇਤ ਬੜੀ ਪੁਰਾਣੀ ਆ, ਉੱਨੀ ਚ ਸਟਾਰਟ ਹੁੰਦੀ ਆ, ਇਹ ਉੱਨੀ ਚ ਸਟਾਰਟ ਹੁੰਦੀ ਆ, ਉੱਨੀ ਦਾ ਮਾਮਲਾ ਦਿਖਾ ਕੇ ਤਾਂ ਗਾਂਹ ਫਿਰ ਵੀਹ ਅੱਠ ਚੌਵੀ ਨੂੰ ਜਿਹੜੀ ਹੈ ਇਹ ਰਜਿਸਟਰਡ ਕੀਤੀ ਜਾਂਦੀ ਆ, ਠੀਕ ਹੈ।
ਜੀ, ਬਿਲਕੁਲ। ਜੀ।
ਤੇ ਕਮਾਲ ਦੀ ਗੱਲ ਇਹ ਆ ਕਿ ਜਿਹੜਾ ਇਹ ਸ਼ਿਕਾਇਤ ਕਰਤਾ ਹੈ ਉਹ ਮਹੱਲਾ ਵਿਕਾਸ ਕਮੇਟੀ ਦਾ ਮੈਂਬਰ ਹੈ, ਅਖਬਾਰਾਂ 'ਚ ਉਹਦੀ ਖਬਰ ਲੱਗਦੀ ਹੈ ਵੀ ਗੈਂਗਸਟਰ ਜਿਹੜੇ ਆ ਅੱਜ ਕੱਲ੍ਹ ਤੁਸੀਂ ਮਹੱਲਾ ਵਿਕਾਸ ਕਮੇਟੀਆਂ ਵਿਕਾਸ ਵੀ ਤੁਸੀਂ ਇਹਨਾਂ ਦੇ ਹਵਾਲੇ ਕਰ ਰੱਖਿਆ।
ਹੂੰ ਹੂੰ
ਇਹ ਕਮਾਲ ਦੀ ਗੱਲ ਹੈ ਕਿ ਵਿੱਚ ਤੁਹਾਡੇ ਆਪਣੇ ਬੰਦੇ ਅਫਸਰ ਵੀ ਬੈਠੇ ਆ, ਹੱਦ ਹੋ ਗਈ ਆ।
ਸ਼ਬਦ ਕੋਈ ਕਿਤੇ ਵੀ ਜੋੜ ਦਿਓ। ਹਾਂ ਜੀ,
ਤਾਂ ਤੁਸੀਂ ਕਿਸ ਨੂੰ ਕਿਸ ਤਰ੍ਹਾਂ ਦੀ ਵਿਆਖਿਆ ਦੇ ਕੇ ਕੈਟਾਗਰਾਈਜ਼ ਕਰਦੇ ਹੋ, ਸਾਨੂੰ ਤੇ ਇਸ ਗੱਲ ਤੇ ਵੀ ਕਹਿ ਲਓ ਭੰਬਲ ਭੂਸਾ ਹੈ।
ਬਿਲਕੁਲ।
ਦੂਜੀ ਚੀਜ਼ ਹੈ, ਹਾਂਜੀ ਕੀ ਕਹਿ ਰਹੇ ਹੋ ਤੁਸੀਂ ਗੈਂਗਸਟਰ?
ਜਿਵੇਂ ਉਹ ਸ਼ਬਦ ਦੇ ਅਰਥ ਹੀ ਬਦਲ ਗਏ ਆ, ਕਿਹੜੇ ਨੂੰ ਕੀ ਕਹਿ ਰਹੇ ਆ। ਜੀ
ਦੇਖੋ ਕੇਸ ਤੇ ਹੁਣ ਰੋਜ਼ਾਨਾ ਕਿੰਨੀਆਂ ਐਫ ਆਈ ਆਰ ਕੱਟੀ ਜਾਂਦੀਆਂ ਕਿ ਕੋਈ ਲੜਾਈ ਦਾ ਝਗੜਾ ਦਾ ਦੋ ਚਾਰ ਕੇਸ ਕਈ ਵਾਰ ਉੱਦਾਂ ਹੀ ਲੱਗ ਜਾਂਦੇ ਆ ਬੰਦੇ ਤੇ।
ਜੀ, ਆ ਆਮ ਗੱਲਾਂ ਨੇ, ਬਿਲਕੁਲ ਠੀਕ ਹੈ।
ਹੁਣ ਗੈਂਗਸਟਰ ਉਹ ਜਿਹਨੂੰ ਜੀ ਕਰਦਾ ਮੀਡੀਆ ਵਾਲੇ ਗੈਂਗਸਟਰ ਕਹਿ ਦਿੰਦੇ ਆ, ਪਰ ਇੱਥੇ ਹਾਊਸ ਦੇ ਵਿੱਚ ਵੀ ਮਾਮਲਾ ਜਿਹੜਾ ਹੈ ਨਾ ਉਹ ਥੋੜਾ ਕਸੂਤਾ ਬਣ ਜਾਂਦਾ।
ਜੀ
ਤਾਂ ਇਹਨਾਂ ਨੇ ਜਿਹੜੀ ਡੀ ਡੀ ਆਰ ਕਟਾਈ ਆ Bohar Singh ਹੋਰਾਂ ਨੇ, ਇਹਨਾਂ ਦਾ ਜਿਹੜਾ ਨੰਬਰ ਸੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹਦੇ ਤੇ ਵੀ ਅਸੀਂ ਕਾਲ ਕੀਤੀ ਤਾਂ ਇਹਨਾਂ ਨੇ ਚੱਕਿਆ ਨਹੀਂ ਹੈ।
ਜੀ ਜੀ
ਤਾਂ ਇਹਨਾਂ ਨੇ ਜਿਹੜੀ ਗੱਲ ਕਹੀ ਹੈ ਉਹ ਕਹੀ ਹੈ ਕਿ ਇਹਨਾਂ ਨੇ ਮਤਲਬ ਕਿ ਐਸੇ ਮਹੀਨੇ ਸ਼ਾਇਦ ਬਾਰਾਂ ਤਰੀਕ ਦਾ ਵਾਕਿਆ ਦੱਸਿਆ ਕਿ ਉਦਣ ਸਪੀਕਰ ਸਾਹਿਬ ਦੇ ਭਰਾ ਨੇ ਫੋਨ ਕਰਕੇ ਮੈਨੂੰ ਗੰਦੀਆਂ ਗਾਲਾਂ ਕੱਢੀਆਂ ਨੇ।
ਜੀ।
ਤਾਂ ਇਹ ਆ ਕੁੱਲ ਮਿਲਾ ਕੇ ਮਾਜ਼ਰਾ ਤੇ ਹੈਰਾਨਗੀ ਦੀ ਗੱਲ ਆ। ਚਲੋ ਇਹ ਤਾਂ ਠੀਕ ਹੈ, ਹੁਣ ਇਹਦੇ 'ਚ ਪਤਾ ਨਹੀਂ ਕੌਣ ਸਹੀ ਹੈ ਕੌਣ ਗਲਤ ਹੈ, ਤਾਂ ਜਾਂਚ ਪੜਤਾਲ ਦਾ ਵਿਸ਼ਾ ਹੈ ਨਾ।
ਜੀ।
ਹੁਣ ਇਹ ਵੇਖੋ ਕਿ ਬਾਰਾਂ ਤਰੀਕ ਨੂੰ ਮੰਨ ਲਓ ਉਹ ਡੀ ਡੀ ਆਰ ਕਟਾਉਂਦਾ ਗਾਲਾਂ ਦੀ, ਤਾਂ ਇਹ ਸ਼ਿਕਾਇਤ ਜਿਹੜੀ ਜਿਹੜਾ ਬੰਦਾ ਸ਼ਿਕਾਇਤ ਕਰਤਾ ਕਹਿੰਦਾ ਮੇਰੀ ਕੋਈ ਸੁਣੀ ਨਹੀਂ ਸੀ ਰਿਹਾ, ਇੱਧਰ ਉੱਧਰ ਤੁਰਿਆ ਫਿਰਦਾ ਸੀਗਾ, ਉਹਦੀ ਤੇ ਕਹਿ ਲਓ ਕਿ ਬਈ ਚਾਂਦੀ ਹੋ ਗਈ।
ਹੂੰ ਹੂੰ ਬਿਲਕੁਲ। ਜੀ,
ਵੀਹ ਤਰੀਕ ਨੂੰ ਇਹਨਾਂ ਨੇ ਐਕਸ਼ਨ ਪਾਤਾ।
ਬਿਲਕੁਲ।
ਉਹਦੇ ਤੋਂ ਬਾਅਦ ਇਹ ਕੀ ਚੱਲਦਾ ਪਿਆ ਸਾਨੂੰ ਤੇ ਸਮਝ ਨਹੀਂ ਆ ਰਹੀ।
ਹੂੰ
ਪਰ ਗੱਲ ਇਹ ਆ ਕਿ ਸਪੀਕਰ ਸਾਹਿਬ ਇਹਦੀ ਵੀ ਜਾਂਚ ਪੜਤਾਲ ਕਰਵਾਉਣ ਨਾ ਕਿ ਉਹ ਜਿਹੜੀ ਆਡੀਓ ਆ ਕਿ ਉਹ ਸੱਚੀ ਆ।
ਜੀ
ਪਰ ਇੱਕ ਮੈਂ ਅਫਸਰ ਦਾ ਵਰਸ਼ਨ ਮੈਨੂੰ ਕਿਸੇ ਮੇਰੇ ਵੀਰ ਨੇ ਭੇਜਿਆ, ਮੀਡੀਆ ਹਾਊਸ ਚਲਾਉਂਦੇ ਨੇ ਆਪਣਾ, ਉਹਨਾਂ ਨੇ ਲਿਆ ਸੀਗਾ।
ਜੀ।
ਤਾਂ ਜਿਹੜੇ ਹੈਗੇ ਸੀਗੇ ਪੁਲਿਸ ਦੇ ਉੱਚ ਅਧਿਕਾਰੀ ਉਹ ਤਾਂ ਮੰਨ ਰਹੇ ਨੇ ਕਿ ਐਸਾ ਹੋਇਆ, ਪਰ ਤੁਸੀਂ ਇਹਨੂੰ ਹੁਣ ਉਛਾਲਿਓ ਨਾ, ਪੁਰਾਣੀ ਆ, ਕੀ ਪਤਾ ਉਦੋਂ ਇਹਨਾਂ ਦੀ ਪਹਿਲਾਂ ਕਿਹੜੀ ਗੱਲ ਹੋਈ ਆ, ਕੀ ਪਤਾ ਕਈ ਵਾਰ ਮਾਨਸਿਕਤਾ ਦੇ ਵਿੱਚ ਕੀ ਚੱਲ ਰਿਹਾ ਹੁੰਦਾ, ਮਤਲਬ ਕਿ ਉਹ ਲੱਲੇ ਭੱਬੇ ਕਰੀ ਜਾਂਦੇ ਆ।
ਜੀ। ਵਿੱਚ ਇਨਵੋਲਵਮੈਂਟ ਨਾ ਹੋਵੇ ਕਿਸੇ ਤਰ੍ਹਾਂ। ਜੀ ਜੀ।
ਤਾਂ ਗੱਲ ਇਹ ਆ ਕਿ ਜਾਂਚ ਕਰਾਓ, ਜੇ ਆਡੀਓ ਸੱਚੀ ਆ ਤੇ ਆਪਦੇ ਭਰਾ ਨੂੰ ਸਭ ਤੋਂ ਪਹਿਲਾਂ ਤਾਂ ਤੁਸੀਂ ਦੂਜਿਆਂ ਨੂੰ ਉੱਥੇ ਕਹਿੰਦੇ ਹੋ ਕਿ ਪਵਿੱਤਰ ਹਾਊਸ ਹੈ, ਇਹ ਇਹਨੂੰ ਮਰਿਆਦਾ ਨਾਲ ਚਲਾਉਣਾ ਹੈ, ਪਹਿਲਾਂ ਆਪਣੇ ਭਰਾ ਨੂੰ ਵੀ ਤਾਂ ਚਲਾਓ ਨਾ ਢੰਗ ਨਾਲ।
ਹੂੰ। ਜੀ।
ਉਹ ਕਿਵੇਂ ਚੱਲੀ ਜਾਂਦਾ ਹੈ?
ਬਿਲਕੁਲ ਬਿਲਕੁਲ, ਉਹ ਮਰਿਆਦਾ ਭੰਗ ਕਰੀ ਜਾਂਦੇ ਸ਼ਰੇਆਮ।
ਉਹ ਤੇ ਇੰਨੀਆਂ ਗੰਦੀਆਂ ਗਾਲਾਂ ਕੱਢਦਾ ਸਪੀਕਰ ਸਾਹਿਬ ਕਿ ਮੈਂ ਤੇ ਕਹਿੰਦਾ ਕਿ ਪਤਾ ਨਹੀਂ ਬਈ ਉਹ ਥਾਣੇਦਾਰ ਕਿਵੇਂ ਸੁਣੀ ਗਿਆ ਸੁਣੀ ਗਿਆ।
ਹੂੰ। ਜੀ।
ਸੋ ਇਹਦੀ ਵੀ ਜਾਂਚ ਪੜਤਾਲ ਫਿਰ ਹੋਣੀ ਚਾਹੀਦੀ ਹੈ ਨਾ।
ਹੋਣੀ ਹੈ ਮਿੰਟੂ, ਜੇ ਸ਼ਿਕਾਇਤ ਹੋ ਗਈ ਤਾਂ ਜਾਂਚ ਪੜਤਾਲ ਵੀ ਹੋਣੀ ਫਿਰ ਤਾਂ।
ਹਾਂਜੀ, ਇਹਨਾਂ ਦੇ ਭਰਾਤਾ ਨੇ ਫੋਨ ਨਹੀਂ ਚੁੱਕਿਆ, ਨਹੀਂ ਤੇ ਉਹਨੂੰ ਪੁੱਛਦੇ ਕਿ ਇਹ ਗਾਲਾਂ ਭਾਈ ਸਿੱਖੀਆਂ ਕਿੱਥੋਂ ਜੇ ਤੁਸੀਂ, ਕੀ ਆਮ ਭਾਸ਼ਾ ਦੇ ਵਿੱਚ ਵੀ ਜਦੋਂ ਬੋਲਚਾਲ ਦੇ ਵਿੱਚ ਵੀ ਕੱਢੀ ਜਾਂਦੇ ਜੇ?
ਹੂੰ। ਜਾਂ ਕਾਨੂੰਨ ਦੇ ਵਿੱਚ ਇਹ ਵੀ ਆਉਂਦੀਆਂ ਨੇ ਹੈਂ।
ਕਮਾਲ ਦੀ ਗੱਲ ਹੈ। ਥਾਣੇਦਾਰ ਦੇ ਛੱਤੀ ਕਹਿ ਲਓ ਕਿ ਬਈ ਹੋ ਸਕਦਾ ਮਾਮਲੇ ਹੋਣਗੇ। ਮੈਨੂੰ ਸ਼ਿਕਾਇਤਕਰਤਾ ਨੇ ਵਰਬਲੀ ਦੱਸਿਆ ਕਿ ਇੱਕ ਦੋ ਮਾਮਲੇ ਥਾਣੇਦਾਰ ਤੇ ਪਹਿਲਾਂ ਵੀ ਚੱਲਦੇ ਆ, ਅਸੀਂ ਉਹਦੀ ਕੋਈ ਗਰੰਟੀ ਨਹੀਂ ਲੈਂਦੇ, ਪਰ ਯਾਰ ਜਿਸ ਤਰ੍ਹਾਂ ਦਾ ਗਾਲ ਦੁੱਪੜ ਕੀਤਾ ਜਾ ਰਿਹਾ ਕਥਿਤ ਤੌਰ ਤੇ, ਉਹ ਤਾਂ ਫਿਰ ਨਿੰਦਣਯੋਗ ਹੈ ਨਾ, ਨਿਖੇਧੀਜਨਕ ਆ।
ਜੀ ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਮਿੰਟੂ ਜੀ, ਜਿਹੜਾ ਸੈਸ਼ਨ ਚੱਲ ਰਿਹਾ ਨਾ, ਉਹਦੀਆਂ ਕਾਫੀ ਇਨਫੋਰਮੇਸ਼ਨਸ ਆਪਾਂ ਨੂੰ ਦੋਸਤ ਆਪਣੇ ਦੇ ਰਹੇ। ਤੂਰ ਸਾਹਿਬ ਕਹਿ ਰਹੇ ਨੇ ਕਿ ਕੁੰਵਰ ਵਿਜੇ ਪ੍ਰਤਾਪ ਸਲਾਹ ਵੀ ਦੇ ਰਹੇ ਆ ਤੇ ਸਰਕਾਰ ਦੇ ਪੋਤੜੇ ਵੀ ਫੋਲਦੇ ਆ, ਕਹਿੰਦੇ ਅੱਜ ਤੇ ਲਾਹ ਪਾ ਵੀ।
ਸਲਾਹ ਵੀ ਤੇ ਲਾਹ ਪਾ ਵੀ। ਮੈਂ ਤੁਹਾਨੂੰ ਦੱਸੀ ਤੇ ਜਾਣਾ ਕਿ ਸਾਰਾ ਕੁਝ ਜਿਹੜਾ ਕੱਲ ਗਿਆ ਅੱਜ ਵੀ ਜਾ ਰਿਹਾ, ਉਹ ਭਗਵੰਤ ਮਾਨ ਦੇ ਐਂਟੀ ਜਾ ਰਿਹਾ ਜਨਾਬ, ਕਿਉਂਕਿ ਲਾਅ ਐਂਡ ਆਰਡਰ ਇਹਨਾਂ ਦੇ ਕੋਲ ਆ।
ਬਿਲਕੁਲ ਜੀ। ਜੀ। ਹੂੰ।
ਤੇ ਉੱਥੇ ਸਪੀਕਰ ਸਾਹਿਬ ਕੀ ਆਖਣ ਡਏ ਆ ਕਿ ਇਸ ਥਾਣੇਦਾਰ ਨੂੰ ਬਚਾ ਕਿਹੜੇ ਰਹੇ ਨੇ, ਰਸੂਖਦਾਰ ਕਿਹੜੇ ਬਚਾ ਰਹੇ ਨੇ, ਤਾਂ ਉਹ ਕਿਹਦੇ ਤੇ ਆ?
ਬਿਲਕੁਲ
ਤੁਸੀਂ ਇੱਥੇ ਸੋਚ ਕੇ ਦੇਖੋ ਨਾ ਕਿ ਕੁਐਸਚਨ ਮਾਰਕ ਤੇ।
ਬਿਲਕੁਲ, ਕੁਐਸਚਨ ਮਾਰਕ ਤਾਂ ਫਿਰ ਇੱਥੇ ਹੀ ਆ ਕੇ ਲੱਗਦਾ ਸਰਕਾਰ ਤੇ।
ਅੱਛਾ, ਮਾਨ ਸਾਹਿਬ ਜਿਹੜੇ ਹੈਗੇ ਨੇ ਪ੍ਰਗਟ ਸਿੰਘ, ਉਹ ਕਹਿੰਦੇ ਕਿ ਸਾਡੇ ਉੱਥੇ ਆ ਕੇ ਵੇਖੋ ਮਾਈਨਿੰਗ ਦਾ ਕੀ ਹਾਲ ਹੈ, ਸੱਤਰ ਸੱਤਰ ਫੁੱਟ ਤੱਕ ਧਰਤੀ ਪੁੱਟ ਦਿੱਤੀ ਆ।
ਜੀ।
ਮਾਨ ਸਾਹਿਬ ਕਹਿੰਦੇ ਮੈਂ ਆਉਂਗਾ, ਤੁਸੀਂ ਮੇਰੇ ਨਾਲ ਚੱਲਿਓ ਤੇ ਆਪਾਂ ਗੱਲ ਕਰ ਲਾਂਗੇ। ਲਓ ਕਰ ਲਓ ਗੱਲ। ਮਤਲਬ ਕਿ ਹੁਣ ਕਿਸੇ ਦੀ ਚੈਨੀ ਲਹਿ ਜਾਂਦੀ ਆ ਤਾਂ ਤੁਸੀਂ ਪਹਿਲਾਂ ਮਾਨ ਸਾਹਿਬ ਨੂੰ ਲੈ ਕੇ ਆਉਣਾ ਕਿ ਸਾਡੀ ਯਾਰ ਕੋਈ ਮਤਲਬ ਕਿ ਬਜ਼ੁਰਗ ਦੇ ਗਲੋਂ ਜਾਂ ਕੁਝ ਆ ਚੀਜ਼ ਖੋਈ ਗਈ ਆ, ਤੇ ਮਾਨ ਸਾਹਿਬ ਆ ਕੇ ਤੁਸੀਂ ਵੇਖੋ।
ਹੂੰ। ਹੂੰ ਹੂੰ।
ਜੇ ਮਾਨ ਸਾਹਿਬ ਨੂੰ ਲੱਗਿਆ ਕਿ ਵਾਕਿਆ ਸੋਨੇ ਦੀ ਸੀ, ਪਿਓਰ ਚੌਵੀ ਕੈਰਟ ਦੀ ਸੀ, ਫਿਰ ਉਹ ਆਦੇਸ਼ ਦੇਣਗੇ, ਹੁਕਮ ਦੇਣਗੇ ਕਿ ਜਾਂਚ ਪੜਤਾਲ ਕਰੋ।
ਹੂੰ। ਪਰ ਕਹਿ ਉਹਨਾਂ ਨੇ ਜ਼ਰੂਰ ਦੇਣਾ ਵੀ ਕੋਈ ਨਹੀਂ ਚੱਲਦੇ ਆ ਭਾਈ, ਹੈਂ, ਇਤਮਿਨਾਨ ਰੱਖੋ ਥੋੜ੍ਹਾ ਜਿਹਾ।
ਹਾਂਜੀ ਹਾਂਜੀ ਹਾਂਜੀ।